ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਇਆ ਬਿੰਦਰ।
ਸਤਿ ਸ੍ਰੀ ਅਕਾਲ ਜੀ।
ਹੋਰ ਫਿਰ?
ਮੈਂ ਵਧੀਆ ਬਾਈ।
ਬੜੀਆਂ ਗੱਲਾਂ ਛੱਡਦਾ ਕੱਲ੍ਹ ਦਾ।
ਕੱਲ੍ਹ ਦਾ ਕਿਆ ਛੱਡਾਂ, ਮੇਰੀ ਲੱਤ ਤੇ ਦੇਖੀ ਛਿੱਲੀ ਪਈ ਆ। ਆਏ ਘੁਮਾਉਂਦਾ ਉੱਪਰ ਨੂੰ ਲੱਤ।
ਹਾਂ।
ਪਹਿਲੀ ਆਦਤ ਪਈ ਵੀ ਲੱਤ ਪਿੱਛੇ ਘੁਮਾਉਂਦੇ ਆਪਾਂ ਮੋਟਰਸਾਈਕਲ ਪਰ। ਉਹ ਸਾਲੀ ਕਾੜ ਕੇ ਬਾਅਦ ਸਟੈਂਡ।
ਚੱਲ ਕੋਈ ਨਾ, ਅੱਜ ਬਦਲ ਦੇਣਾ।
ਕੱਲ੍ਹ ਬਿੰਦਰ ਬੈਠ ਗਿਆ ਪਿੱਛੇ, ਇੱਥੇ ਵੱਜਿਆ।
ਮੇਰੇ ਵੱਜਿਆ ਗੱਲ।
ਤਾਂ ਹੀ ਤੈਨੂੰ ਫੋਨ ਕਰਦਾ ਤਾਂ ਵੀ ਬਦਲ ਇਹਨੂੰ।
ਲਿਆਂਦਾ ਦੇਖ। ਬਦਲ ਦੇਣਾ, ਕੋਈ ਨਹੀਂ।
ਹਾਂ।
ਕਹੀ ਜਾਂਦਾ ਕੱਟਿਆਂ ਵਾਲੇ ਲੱਗਦੇ ਆ।
ਹੋਰ ਕਿਆ?
ਲੱਗਦਾ ਹੀ ਉਹੀ ਹੈ।
ਲੈ, ਤੇ ਹੁਣ ਇੰਨਾ ਕੰਮ ਸਾਰੇ ਹੁਣ ਕੱਟਿਆਂ ਵਾਲੇ ਲੱਗਣ ਲੱਗ ਗਏ ਹੈ।
ਉਹ ਨਹੀਂ, ਉਹ
ਉੱਥੇ ਦੇਖੀ ਸਭ ਦੇ ਜਾਂ ਇਹੀ ਆ, ਜਾਂ ਕਿਸੇ ਨੇ ਉਹੀ ਲਾਏ ਵੇ ਪਿੱਛੇ ਲੱਕੜੀ ਦੇ ਫੱਟੇ ਹੀ।
ਅੱਛਾ।
ਬੜੇ ਐਡੇ ਐ ਚੌਰਸ।
ਉਹ ਵੀ ਠੀਕ ਹੈ। ਫੱਟੇ ਤੇ ਜਾਨੀ ਪੈਪ ਤਿਲਕ ਸਕਦਾ ਬੈਗ ਦਾ ਵਿੱਚ ਫਸ ਜਾਂਦਾ।
ਫੱਟਾ ਐਡਾ ਚੌੜਾ ਉਹ ਆਏ।
ਆਹੋ।
ਸਭ ਦੇ ਲੱਗੇ ਹੋਏ ਆ।
ਸਭ ਦੇ ਸਟੈਂਡ, ਜਿਹਦੇ ਨਹੀਂ ਹੈਗਾ, ਉਹ ਦੁਖੀ ਆ।
ਉਹ ਗੱਭੇ ਨਾਲੋਂ ਬੈਗ ਫੜਨੇ ਨਾਲੋਂ ਪਿੱਛੇ ਠੀਕ ਆ ਬੰਨਿਆ।
ਉਹ ਦੁਖੀ ਆ ਉਹ।
ਹਾਂ।
ਜਾਂ ਤਾਂ ਗੱਭੇ ਰੱਖੀ ਬੈਠਾ, ਜਾਂ ਢੂਈ 'ਤੇ ਰੱਖਿਆ ਵਾ, ਜਾਂ ਇੱਥੇ ਸਾਈਡਾਂ 'ਤੇ ਬੰਨੇ ਪਏ ਆ।
ਬੁਲਟ ਵਾਲੇ ਨੇ ਕਿਆ ਕਰਿਆ ਹੋਇਆ ਉਹਨੇ, ਮੈਂ ਕਹਿੰਦਾ ਦੂਜੀ ਹੋਣਾ, ਉਹਨੇ ਆਪਣੇ ਬੈਗ ਪਿੱਛੇ ਫਸਾਏ ਵੇ ਤੇ।
ਉਹ ਦੂਆ ਸਟੈਂਡ ਦਾ ਜਿਹੜਾ ਆ ਦੁਆਲੇ ਨੂੰ ਆਉਂਦਾ।
ਹਾਂ। ਉਹ ਇੱਧਰ ਵੀ ਉਹਨੇ ਤਾਂ ਉੱਧਰ ਵੀ ਚੌਰਸ ਬਣਾਇਆ ਪਿਆ।
ਹਾਂ, ਉੱਧਰ ਵੀ ਉਨਾ ਹੀ।
ਉਹਦਾ ਸ਼ਾਇਦ ਬੈਗ, ਉਹਦੇ ਬੈਗ ਪੂਰੇ ਆ ਉਹਦੇ, ਜਿੰਨੇ ਮਰਜ਼ੀ ਕੱਪੜੇ ਲੈ ਤੇ ਸਾਲ ਦੇ ਲਈ ਜਾਓ।
ਉਹਦੇ ਪਿਛਲੇ ਬੰਦੇ ਨੂੰ ਬੈਠਣਾ ਔਖਾ ਥੋੜਾ ਜਿਹਾ।
ਹਾਂ, ਪਿਛਲੇ ਨੂੰ ਥੋੜਾ ਜਿਹਾ ਔਖਾ, ਉਹ ਸਿੰਗਲ ਵਾਸਤੇ ਜਾਂਦੇ। ਬੈਠ ਤਾਂ ਹੋ ਜਾਂਦਾ, ਥੋੜਾ ਜਿਹਾ ਔਖਾ ਹੋ ਗਿਆ। ਲੈ ਫੇਰ ਖੋਲੀਏ, ਚੱਲ, ਲਾ ਇਹਨੂੰ ਸਟੈਂਡ। ਲੈ ਚੱਕ।
ਖੋਲ ਸੀ, ਚਾਬੀ ਤੇਰੇ ਕੋਲ ਹੈ ਬਾਈ।
ਹਾਂ, ਕਰੀਏ ਇਹਦਾ ਤੇਰੇ
ਇਹ ਹੁਣ ਆਏ ਨਾ, ਨਾ ਤਾਂ ਮੇਰੀ ਕਹੀ ਫਸਦੀ ਹੈ।
ਹਾਂ।
ਐ ਮੰਮੀ।
ਆ ਲੈ ਤੇ ਬਿੰਦਰ ਚੱਕ ਕੇ।
ਤੇ ਫਿਰ ਉਹ ਕਹੀ ਫਸਾ ਰਿਹਾ, ਕਹੀ ਤੇਰੇ ਲੋਟ ਨਹੀਂ ਆਉਂਦੀ। ਐ ਉਹ ਕਹੀ ਲੋਟ ਆਈ ਨਹੀਂ ਪਰਲੇ ਦੀ ਤੇਰਾ। ਆ ਯਾ ਪੰਮੇ ਕਹਾਂ।
ਖੋਲ ਇਹਨੂੰ। ਇਹਦੇ ਬਿਨਾਂ ਵੀ।
ਏਦਾਂ ਹੀ ਖੁੱਲ ਜੂਗਾ?
ਹਾਂ, ਹਾਂ।
ਖੁੱਲ ਗਿਆ, ਸ਼ੁਕਰ।
ਜਾਂ ਤਾਂ ਪਾਨੇ ਕਾ ਕਸੀ ਕੇ ਵੀ ਕਾ ਦੋ ਇਹਨੂੰ ਪੂਰਾ। ਜੇ ਤੂੰ ਪਹਿਲਾਂ ਦੱਸ ਦਿੰਦਾ ਸੀ, ਅਮਨਦੀਪ ਨੂੰ ਵੀ ਲੈ ਜਾਣਾ ਤਾ। ਬੰਦਾ ਇੱਕ ਹੋਰ ਹੈਗਾ ਤਾ ਸਾਡੇ ਕੋਲ।
ਕਰ ਲੈਣਾ ਤਾਂ ਆਪੇ।
ਹਾਂ, ਇੱਕ ਬੰਦਾ ਮੁੱਕ ਰਿਹਾ ਮੋਟਰਸਾਈਕਲ ਉਹਦੇ ਬਿਨਾਂ, ਸਾਥ ਬਿਨਾਂ। ਉਹ ਕਹਿੰਦਾ ਮੇਰੇ ਤੇ ਜਾ ਨਹੀਂ ਹੋਣਾ।
ਚੱਲ ਇਹ ਵੀ ਨਹੀਂ ਕੀਤਾ ਪਹਿਲਾਂ।
ਮੈਂ ਤਾਂ ਤੈਨੂੰ ਉੱਥੇ ਪੁੱਛਦਾ ਤਾਂ ਹੈਗਾ ਤਾਂ।
ਉਹ ਮੋਟਰਸਾਈਕਲ ਜਾ ਆਇਆ ਸਿਰੇ।
ਕਾਹਤੇ?
ਜਵਾਬ ਤਾਂ ਨਹੀਂ ਦਿੱਤਾ ਇਹਨੇ, ਇੰਜਣ ਜਿਹਾ ਕਰਾਇਆ ਤਾਂ ਹੁਣ।
ਇਹਦਾ ਤਾਂ ਸਮਾਂ ਇੰਜਣ ਹੋਇਆ ਪਤਾ ਸਮਾਂ, ਪਰ ਇੱਕ ਗੱਲ ਹੈ, ਨਜ਼ਾਰਾ ਆਹ ਬੁਲਟ ਦਾ ਹੀ ਆ।
ਉਹ ਤਾਂ ਹੈ ਹੀ, ਫਿਰ ਲੈ ਜਾਂਦੇ, ਖੜਾ ਤਾਂ ਹੈਗਾ ਤਾਂ।
ਬਾਅਦ ਚ ਸਲਾਹ ਤਾਂ ਰਾਤ ਨੂੰ ਬਣੀ ਆ। ਬੁਲਟ ਦਬਦਾ ਨਹੀਂ, ਇਹ ਦਬਦੇ ਆ।
ਵਾਧਾ ਹੈ ਚੜਾਈ।
ਉਹ ਵਾਧਾ ਏ, ਉਹ ਦੂਆ ਤੀਏ ਚਲੀ ਜਾਂਦਾ, ਪਹਿਲਾਂ ਵੀ ਲਾਉਣਾ ਪੈਂਦਾ ਤਾ।
ਪੰਮਾ ਉਰੇ ਲਿਆਂਦਾ ਤਾ ਰੇਸ ਸਿਰੇ, ਮੈਂ ਕਿਹਾ ਹੁਣ ਬਾਂਹ ਨਾ ਤੋੜ ਲਈ ਬਸ ਤੂੰ।
ਉਹ ਕਰੇ ਗਿਆ, ਜ਼ਿਆਦਾ ਮੋੜ ਹੈਗੇ ਆ, ਪਾਰ ਇੱਕੋ ਲਖਤ ਹੋਣਾ ਏ। ਐਂ ਤਾਂ ਹੈ
ਦੂਈ ਸਾਲੀ ਸਕੂਟਰੀ ਬਹੁਤ ਕਾਮਯਾਬ ਹੈ।
ਐਕਟਿਵਾ ਜੀਆਂ ਬਹੁਤ
ਬਹੁਤ ਕਾਮਯਾਬ ਹੈ ਉਹ।
ਉਹਨੂੰ ਕਿਹੜੇ ਕੋਈ ਕਰਨਾ, ਉਹ ਤਾਂ ਰੇਸ ਹੀ ਦੇਣੀ ਹੈ ਐਕਟਿਵਾ।
<laughs>
ਹੁਣ ਉਹ ਤੇਲ ਸੁੱਟ ਦੇਣਾ।
ਇਹ ਕਿੰਨੇ ਕੁ ਦਾ ਪੀ ਗਿਆ?
Pamma Bai, ਇਹ
1800-1900 ਦਾ ਪੀ ਗਿਆ।
ਇਹ?
ਹਾਂ।
ਬੁਲਟ।
ਬੁਲਟ 2500 ਦਾ ਪੀ ਗਿਆ।
ਉਹ ਵੀ ਸਹੀ ਸੱਤ
ਫਿਰ ਬੁਲਟ ਤਾਂ ਲੈ ਜਾਂਦੇ ਤੁਸੀਂ, ਖੜਾ ਤਾਂ ਹੈਗਾ।
ਸਾਨੂੰ ਅੱਧਾ ਅੱਧਾ ਘੰਟਾ ਪਿੱਛੇ ਛੱਡ ਦਿੰਦੇ ਤੇ ਉਹ ਗਾਂਹ ਜਾ ਕੇ ਖੜਦੇ ਹੁੰਦੇ ਤੇ ਫਿਰ।
ਚੜਾਈ ਪਰ ਮਰਦੇ ਤੇ, ਤਰਾਈ ਪਰ ਤੇ ਮਰਦੇ ਸੀ।
ਚੱਲ ਵਧੀਆ ਰਿਹਾ ਕੁੱਲ ਮਿਲਾ ਮਲੂ ਕੇ।
ਆਹ ਸਟੈਂਡ ਦੇਖ ਲੈ, ਪਲਟੀਨ ਦਾ ਹੀ ਆ, ਪਲਟੀਨੇ
ਪਲਟੀਨੇ ਨੂੰ, ਪਲਟੀਨੇ ਦਾ ਨਹੀਂ ਆਇਆ ਸਟੈਂਡ।
ਆਇਆ ਨਹੀਂ ਹੈਗਾ।
ਤਾਂ ਹੀ ਤਾਂ ਜਮਨਾ ਨਗਰ ਜਾ ਕੇ ਵਢਾਇਆ।
ਆ ਪੰਮੇ ਵਾਲਾ ਬਣਾਇਆ ਪਿਆ ਪਹਿਲਾਂ।
ਇਹਨੂੰ ਲੱਗਿਆ ਨਹੀਂ ਹੈਗਾ।
ਇਹਨੂੰ ਵਢਾ ਕੇ ਦੁਬਾਰਾ ਲਵਾਇਆ। ਆਹ ਪੱਤੀਆਂ ਪੁੱਤੀਆਂ ਸੈੱਟ ਕਰਨੀਆਂ ਪਈਆਂ।
ਉਹ ਦੂਏ ਤਾਂ ਆਉਂਦੀ ਸਾਰੇ ਸਾਈ ਬਲਾਂਗੇ ਲੈ ਗਏ।
ਛੱਪਰ ਜਾ ਕੇ ਲੱਗੇ, ਮਿਸਤਰੀ ਮਿਲਿਆ ਛੱਪਰ।
ਅੱਛਾ।
ਹੋਰ।
ਉਹ ਇੰਨੀ ਸਾਰੀ ਦੁਕਾਨਾਂ ਕੌਣ ਖੋਲਦਾ ਯਾਰ? ਚੱਕਰ ਦਾ ਹਾਏ। ਆ ਬਾਸ਼ਲਾ ਰੱਖਣਾ ਸਾਂਭ ਕੇ, ਕੰਮ ਆਉਂਦੀ ਆ।
ਤੂੰ ਨਾ ਛੱਡ ਲੈ, ਛੱਡ ਲੈ ਚੱਲ ਟਰੈਕਟਰ ਦੇ ਮੈਂ।
ਆ ਬਾਸ਼ਲਾ ਲੱਤੀਆਂ ਨਹੀਂ, ਢਿੱਲ ਰਹਿੰਦੀ ਸੀ।
ਚੱਲ ਇਹ ਵੀ ਜਾਇਆ ਹੇਮਕੁੰਟ ਸਾਹਿਬ।
ਮੋਟਰਸਾਈਕਲ ਵੀ ਜਾਇਆ, ਬਾਪੂ ਵੀ ਜਾਇਆ, ਤੇਰਾ ਪਤਾ ਲੱਗਿਆ ਪਿੱਛੇ ਤੇ ਰੋਜ਼ ਆਉਂਦਾ ਤਾਂ ਔਖਾ ਹੋਇਆ ਪਿਆ, ਔਖਾ ਹੋਇਆ ਪਿਆ।
ਲਾਈਟ ਹੀ ਨਹੀਂ ਚਾਰ ਦਿਨ।
ਪਰ ਲਾਈਟ ਨੇ ਬਈ ਨਜ਼ਾਰਾ ਲਿਆਤਾ ਸਾਨੂੰ। ਉੱਥੇ ਆਏ ਹੋ ਗਿਆ
ਸਾਨੂੰ ਪਤਾ ਤਾਂ ਵੀ ਉਹਨਾਂ ਨੇ ਗਏ ਵੇ ਆ ਉਹ। ਜਿਹਨਾਂ ਦੇ ਆਏ।
ਚੱਲਦੀ ਉਹ ਤਾਂ।
ਲਾਈਟ ਭੱਜੀ ਗਿਆ ਤਾਂ।
ਭੱਜੀ ਗਿਆ ਨਾ।
ਆਹੋ।
ਹੈਂ? ਆ ਭੱਜ ਲਈ।
ਨਾ, ਨਾ। ਸਾਨੂੰ ਆਏਂ ਤਾਂ ਵੀ ਜਾ ਕੇ ਜਨਰੇਟਰ ਚਲਾਉਣੇ ਪੈਣੇ ਆ।
ਇੰਦਰ ਨੇ ਤਾਂ ਹੁਣੀ ਦੇਖੀ ਹੋਣੀ ਆ ਇਹ।
ਮਿਲ ਗਈ ਬਾਈ। ਮੈਂ ਕਿਹਾ ਸਾਨੂੰ ਤਾਂ ਆਏਂ ਤਾਂ ਵੀ ਸਾਨੂੰ ਜਾ ਕੇ ਜਨਰੇਟਰ ਚਲਾਉਣੇ ਪੈਣੇ ਆ।
ਲਾਈਟ ਆ ਗਈ। ਉਹ ਦੋ ਤਿੰਨ ਦਿਨ ਹਵਾ ਕਰਕੇ ਫਾਲਟ ਪਿਆ ਵਾ।
ਅਸੀਂ ਕਿਹਾ ਕਿ ਕਿਤੇ ਵੀ ਵੋਟਾਂ 'ਚ ਹਾਰਨੇ ਕਰਕੇ ਕਿਤੇ ਲਾਈਟ ਹੀ ਬੰਦ ਕਰਤੀ ਵੀ ਭਾਈ ਉਹੀ ਚਾਰ।
ਆਏਂ ਨੀ, ਉਹਨਾਂ ਨੂੰ ਹੱਥ ਹੋ ਗਏ, ਹੁਣ ਹੋਰ ਵਧੀਆ ਕੰਮ ਕਰੂੰਗੇ।
ਹੈਂ?
ਵੀ ਸੀਟਾਂ ਹੀ ਤਿੰਨ ਰਹਿ ਗਈਆਂ ਸਾਲੀਆਂ ਜਿਹੜੀਆਂ 13 ਕਹਿੰਦੇ ਤੇ।
ਆਹੋ, ਕੰਮ ਕਰੂੰਗੇ।
ਹਾਂ, ਵੀ ਪੰਜਾਬ ਦੇ ਲੋਕ ਪਲਟ ਵੀ ਦਿੰਦੇ ਆ, ਫੇਰ
ਕੱਲ੍ਹ ਇੱਕ ਦਿਨ 'ਚ ਸਾਰਾ ਗੰਨਾ ਭਰ ਗਿਆ। 4-5 ਭਰ ਜਾਣਾ ਜਿਹੜਾ ਰਹਿ ਗਿਆ।
ਹਾਂ, ਉਹ ਤਾਂ ਹੈ ਹੀ।
ਮੀਂਹ ਪੈ ਜਾਣਾ ਭਾਵੇਂ, ਬੱਦਲ ਹੋਣ ਲੱਗ ਗਿਆ।
ਯਾਰ ਪੈ ਜਾਵੇ ਹੈ ਤਾਂ ਚੰਗੀ ਗੱਲ ਆ, ਹੁਣ ਦੇਖ ਤਾਂ ਸਹੀ ਕਿੰਨਾ ਬੁਰਾ ਹਾਲ ਆ ਸਭ ਕਾਸੀ ਤੇ। ਉਧਰ ਦੇਖ ਹੀ ਨਹੀਂ ਪੁੱਛ ਬਾਈ, ਦਰਖਤਾਂ ਨੂੰ, ਜੰਗਲ ਨੂੰ ਅੱਗ ਲੱਗੀ ਪਈ।
ਜੰਗਲ ਨੂੰ ਅੱਗ ਲੱਗੀ ਹੋਈ ਆ।
ਉਹ ਗਰਮੀ ਬਹੁਤ ਆ ਭਾਈ।
ਅੱਗ। ਸ਼੍ਰੀਨਗਰ ਤੇ ਗਾਹਾਂ ਵਧੀਆ ਏ। ਸ਼੍ਰੀਨਗਰ ਤੇ ਗਾਹਾਂ ਥੋੜਾ ਜਿਹਾ ਮੌਸਮ ਚੇਂਜ ਹੋ ਜਾਂਦਾ ਨਾ, ਉਧਰ ਠੰਡ ਆ, ਉਧਰ ਦਰਖਤ ਵੀ ਵਧੀਆ ਪਹਾੜਾਂ ਪਰ, ਉਰਲੇ ਪਾਸੇ ਅੱਗ ਲੱਗੀ ਵੀ, ਸੁੱਕੇ ਪਏ ਦਰਖਤ ਪਾਣੀ ਬਿਨਾਂ। ਬਹੁਤ ਬੁਰਾ ਹਾਲ ਆ ਉਰਲੇ ਪਾਸੇ।
ਮੋਟਰ ਚੱਲਦੀ ਆ ਉਹ।
ਕਿਹੜੀ?
ਗੰਨੇ ਨੂੰ ਦੇਖ ਆਈਂ ਮਾੜਾ।
ਦੇਖਿਆ, ਉੱਥੇ ਤੇ ਆਇਆ ਇਹ।
ਪੰਮੇ, ਸੈੱਟ ਨਹੀਂ ਆਏ ਨਟ।
ਕਾਹਤੇ ਲਿਆ?
ਭਰ ਗਿਆ ਕਿ ਨਹੀਂ?
ਢਿੱਲੇ ਕਰ ਲਓ ਮਾੜੇ ਜਿਹੇ।
ਢਿੱਲੇ ਕਰ ਲਾ।
ਮੈਂ ਭਰ ਗਿਆ ਗੰਨਾ ਕਿ ਨਹੀਂ ਕਿਆਰਾ ਉਹ?
ਕਿਹੜਾ?
ਉਰੇ ਵਾਲਾ।
ਯਾਰ, ਇੱਧਰ ਤਾਂ ਮੈਂ ਗਿਆ ਹੀ ਨਹੀਂ ਹਲੇ।
ਜਾਇਆ ਕਦ ਜਾਣਾ? ਕਿਹੜੇ ਗੰਨੇ ਕੋਲ ਜਾ ਕੇ ਆਇਆ? ਝੱਲੀਆਂ ਭਰੇ ਕੇ ਆਇਆ?
ਝੱਲੀਆਂ ਬੜਾ ਖੇਤ ਭਰ ਗਿਆ, ਛੋਟਿਆਂ ਨੂੰ ਛੱਡਿਆ ਪਿਆ ਹੁਣ। ਉਹਦੇ ਬਾਅਦ ਮਹਾ ਰੌਣੀ ਵੀ ਕਰ ਦਵਾਂ ਉਹਨੂੰ, ਵਾਹ ਕੇ ਕਰੀਏ ਉਹਨੂੰ ਵੀ ਲੋਡ।
ਨਹੀਂ।
ਹੈ ਨਾ? ਕਿ ਸੁੱਕਾ ਵਾਹੁਣਾ?
ਸੁੱਕੇ ਵਧੀਆ ਵਾਹ ਕੇ।
ਕਿਹੜਾ ਪਾਉਣਾ?
ਸੁੱਕਾ ਹੀ ਖਲ ਦਵਾਂ?
ਹਾਂ, ਫੌੜ ਲੈ ਜਾ ਪਾ ਕੇ।
ਫੌੜ ਦਾ ਫਿਰ ਵਾਹੂੰਗਾ, ਪਿੱਛੋਂ ਟਾਈਮ ਲੱਗ ਗਿਆ।
ਕਿਹੜਾ?
ਝੱਲੀਆਂ।
ਸੁੱਕਾ ਵਾਹੇ ਦਾ ਐ ਫਾਇਦਾ ਹੁੰਦਾ।
ਤੇ ਲੇਜ਼ਰ ਵਧੀਆ ਹੋ ਜਾਣਾ।
ਬਹੁਤ ਹੈ ਮਿੱਟੀ।
ਭੁੱਬਲ ਵੀ ਤੁਰਦੀ ਬਾਈ, ਜਿਹੜਾ ਨਦੀਨ ਹੁੰਦਾ ਨਾ ਕੱਖ ਕੰਡਾ, ਉਹ ਸੁੱਕਦਾ। ਹਾਂ। ਇੱਕ ਜਿਹੜੀ ਉੱਲੀ ਆ, ਉਹਦਾ ਵੀ ਫਰਕ ਆ। ਹਾਂ। ਜਿਹੜਾ ਆਪਾਂ ਸੋਚਦੇ ਚਲੋ ਇੱਕ ਵਾਰੀ ਰੌਣੀ ਕਰਕੇ ਵਾਹੁਣਾ, ਵਾਹ ਲਓ ਜ਼ਿਆਦਾ ਸੁੱਕਾ ਜੇ ਡੱਕ।
ਉਹ ਕਾਹਨੂੰ ਸੁੱਕਾ ਠੀਕ ਆ।
ਭੱਸੀ ਜਿਹੀ ਮਿੱਟੀ ਦਾ ਵਾਹ।
ਮੈਂ ਤਾਂ ਕਹਿ ਨੂੰ ਫਾਲਿਆਂ ਨਾਲ ਪੱਟਿਆ ਬਸ ਉਹਨੂੰ।
ਜਿੰਨਾ ਖੇਤ ਸੁੱਕਾ ਰਹੇ, ਓਨਾ ਵਧੀਆ ਰਹਿੰਦਾ ਉਹ।
ਉਹ ਤਾਂ ਹੈ।
ਕਾਸੀ ਤੇ।
ਆਹ ਕਿਆ ਚੀਜ਼ ਹੈ ਜੀ?
ਕਾ ਉਹ ਆ ਕੋਈ।
ਉਹਦੇ ਵਾਲਾ ਨਟ ਨੁਟ ਵਾਲਾ ਹੋਣਾ ਕੋਈ।
ਨਟ ਵਾਲਾ ਮਚੋਇਆ ਪਿਆ।
ਨਟ ਖੋਲਣੇ ਵਾਲਾ ਹੋਰ ਆ ਯਾਰ ਇਹ।
ਉਹ ਨਟ ਵਾਲਾ ਹੀ ਆ।
ਪੈਪ ਆ, ਨਟ ਵਾਲਾ ਕਾਹਨੂੰ ਆ?
ਇਹਨੂੰ ਐਲ ਨੂੰ ਪਾ ਕੇ ਕੱਸ ਦੇ।
ਦੇਖਦੇ ਆ ਹੁਣ ਚੱਲੀਏ ਫਿਰ, ਮੈਂ ਵੀ ਹੁਣ ਦੇਖਾਂ ਕਿਤੇ ਕੰਮ ਆ। ਹੈਂ?
ਅੱਜ ਕਿਹਦੇ ਮਾਰਨੇ ਜਾਣਾ?
ਕੱਲ ਲੇਜ਼ਰ 'ਚ ਫਾਲਟ ਆ ਗਿਆ ਤਾਂ ਥੋੜਾ ਜਿਹਾ।
ਆਹ ਦਾਦਾ ਦਾ।
ਸਿਸਟਮ 'ਚ।
ਸਿਸਟਮ ਜਾ ਉਹ।
ਉਹ ਸਿਸਟਮ ਦੂਆ ਲਾ ਗਿਆ, ਨਵਾਂ ਆਉਣਾ ਹੁਣ।
ਕੱਸ ਦੇ। ਅੱਛਾ।
ਸਰਵਿਸ ਬਹੁਤ ਤੇਜ਼ ਆ ਬਾਈ।
ਸਰਵਿਸ ਤਾਂ ਫਿਰ ਹੋਣੀ ਓ ਆ, ਪਰ ਉਹਨੂੰ ਪਤਾ ਵੀਡੀਓ ਵੀ ਪੈ ਜਾਣੀ, ਮੰਨ ਲਾ ਇੱਥੇ ਇੱਕ ਯੂਟਿਊਬਰ ਨਹੀਂ ਹੈਗਾ ਇੱਥੇ ਹੁਣ।
ਨਾ ਜਾਂਦਾ ਆਇਓ ਆ, ਉਹ ਕਹਿੰਦਾ ਹੋਰ ਪਾਸੇ ਬਾਈ ਜੇ ਦਿੱਕਤ ਆਉਂਦੀ ਕਿਤੇ
ਨਾ ਦੇਖ ਲੈ, 8-10 ਯੂਟਿਊਬਰ ਹੋ ਗਏ ਹੁਣ।
ਕਿਉਂਕਿ ਕਹਿੰਦਾ ਮਾਰਕੀਟ ਬਣਾਉਣੀ ਕਹਿੰਦਾ ਬਹੁਤ ਔਖੀ ਆ।
ਬਣਾਉਣੀ ਤਾਂ 1 ਮਿੰਟ ਦਾ ਕੰਮ ਆ।
ਗੋਹਾਣੇ ਤੇ 1 ਮਿੰਟ ਮਾ ਗੋਹਾਣਾ ਬਣਾਉਣੀ ਔਖੀ ਹੈ। ਬਸ ਜ਼ਿਆਦਾ ਨੀ ਪੰਮੇ ਲੋਡ।
ਲੈ ਇਹ ਕਿਤੇ ਭੱਜਣੇ ਯਾਰ।
ਆਪਣਾ ਕੰਮ ਨਹੀਂ ਖੜਿਆ ਬਸ।
ਕੰਮ ਤਾਂ ਖੜਨਾ ਨਹੀਂ ਚਾਹੀਦਾ, ਸਰਵਿਸ ਤਾਂ ਹੀ ਹੁੰਦੀ ਆ।
ਇਹਨੂੰ ਕਿਆ ਕਰਾਂ, ਵਿੱਚੇ ਰੱਖ ਦੇਵਾਂ? ਪਈ ਰਹਿਣ ਦੇ। ਪੰਮੇ ਦੇ।
ਮੈਂ ਅੱਧੀ ਲਾਈਟ ਦੀ ਗੱਲ ਨਹੀਂ ਤਾਂ ਕਰਦਾ।
ਹਾਂ।
ਮੈਂ ਕਿਹਾ ਤੁਸੀਂ 4 ਦਿਨ ਗਏ ਰਹੇ, 4 ਦਿਨ ਲਾਈਟ ਵੀ ਨਹੀਂ ਆਈ।
ਉਹੀ ਕਹਿੰਦਾ ਮੈਂ 4 ਦਿਨ ਆਈ ਓ ਨਹੀਂ, ਸਾਨੂੰ ਤਾਂ ਐਂ ਹੋ ਗਿਆ ਤਾ ਵੀ ਕਿਤੇ ਵੋਟਾਂ ਕਰਕੇ ਹੀ ਕੱਟ ਲਈ। ਪਰ ਰਾਤ ਇੱਕ ਦਿਨ ਚ ਨਜ਼ਾਰਾ ਲਿਆ ਤਾ ਕੱਲ।
ਹੁਣ ਇੱਥੇ ਕਹੀ ਫਸ ਜਾਂਦੀ ਤੇ ਨੌ ਕੇ।
ਕੱਲ ਇੱਕ ਦਿਨ ਵਿੱਚ ਸਾਰਾ ਗੰਨਾ ਨੇੜ ਲੱਗ ਗਿਆ।
ਉਹ ਕਿੱਥੇ, ਇੱਥੇ ਨਹੀਂ ਤਾਂ ਲੱਤ ਵੱਜ।
ਗੰਨੇ ਪਾਣੀ ਲੱਗ ਗਏ ਤੇ ਮੰਗਣ।
ਲੈ, ਮੈਂ ਬਾਈ ਨੂੰ ਕਹਿੰਦਾ ਮੈਂ ਜਨਰੇਟਰ ਲਾਉਣਾ ਪੈਣਾ ਕੱਲ ਨੂੰ ਜਾ ਕੇ। ਮੈਂ ਤੇਲ ਫੂਕਣਾ ਪੈਣਾ, ਪਰ ਜਦ ਕੱਲ ਆਈ ਫਿਰ ਸਵੇਰੇ, ਮੈਂ ਕਿਹਾ ਲੈ ਵੀ ਇਹਨੇ ਨਜ਼ਾਰਾ ਹੀ ਲਿਆ ਤਾ ਇੱਕ ਦਿਨ ਚ।
ਨਜ਼ਾਰਾ ਲਿਆ ਛੱਡਿਆ।
ਇੱਕ ਦਿਨ ਚ ਵਿਹਲੇ, ਅੱਜ ਵਿਹਲੇ ਹੋ ਜਾਣਾ।
ਫਿਰ ਚੱਲ ਪਈ ਅੱਜ?
4-5 ਦਿਨ ਪਰ ਚਲੇ ਗਏ।
ਹਾਂ।
ਚੱਲ ਪਈ?
ਚੱਲਦੀ ਆ ਉਹ ਲਾਈਨ ਚੱਲਦੀ। ਉਹ ਵੀ ਗੰਨਾ, ਉਹ ਗੰਨਾ ਜ਼ਿਆਦਾ ਪਾਣੀ ਛੇਤੀ ਮੰਗਦਾ, ਉਹ ਰੇਤਾ ਹੈ ਨਾ।
ਉਹ ਰੇਤਾ ਹੈ।
ਰੇਤਾ, ਉਹ ਨਹੀਂ ਰਹਿ ਸਿਆਣ ਦਾ ਹੁਣ ਵੀ।
ਡਾਕਰ ਦਾ ਫਰਕ ਆ।
ਆਹ ਇਹਨੂੰ ਉਹ ਪਹਿਲਾਂ ਭਰਿਆ ਮੈਂ।
ਹਾਂ।
ਇਹਨੂੰ ਲੇਟ ਭਰ ਕੇ ਗਿਆ ਉਹਦੇ।
ਇਹਨੂੰ ਤਾਂ ਦੋ ਤੇ ਬਾਅਦ ਚ ਵੀ ਭਰਤਾ ਇੱਕ ਦਿਨ ਮੈਂ।
ਫੇਰ ਦੇਖ ਲੈ ਹੁਣ ਤੂੰ, ਇਹ ਪਾਣੀ ਫੇਰ ਸੁੱਕਾ ਪਿਆ ਤਾਂ।
ਪਰ ਪੱਤੀ ਦੇਖੇ ਕਰੋ, ਰੇਤਾ ਥੱਲੇ ਤੇ ਊਂ ਗਿੱਲ ਰੱਖਦਾ।
ਨਾ, ਆ ਕੇ ਸੁੱਕਦੇ ਆ।
ਆ ਕੇ ਕਹਿੰਦਾ ਮੈਂ ਤੈਨੂੰ, ਆ ਕੇ ਦੇਖੇ ਕਰੋ ਨਾ।
ਹਾਂ, ਆ ਕੇ ਉਹ ਕਮਲਾਉਂਦੇ ਤੇ ਹੁਣ।
ਅਜੇ ਕਹਿੰਦੇ ਮੈਨੂੰ ਨਹੀਂ ਪਤਾ ਵੀ ਜੇ ਮੀਂਹ ਨਾ ਪਿਆ ਪਹਿਲੀ ਤੱਕ ਤਿੰਨ ਚਾਰ ਪਾਣੀ ਹੋਰ ਲੱਗ ਜਾਣਾ।
ਆਰਾਮ ਨਾਲ।
ਇਹੀ ਹਾਲ ਰਹੇ ਜੇ।
ਮੈਂ ਵੀ ਦੇਖਦਾ ਇੱਕ ਭਈਆ ਰੱਖਦਾ, ਵੱਟਾਂ ਵੁੱਟਾਂ ਸਾਫ਼ ਕਰਾ ਦਵਾਂ ਜਿਹੜੀਆਂ ਮਾੜੀ ਮੋਟੇ ਰਹਿੰਦੀਆਂ।
ਭੇਜ ਦਿੰਦਾ ਗੱਲ ਕਰ ਕੱਲ ਨੂੰ।
ਕਾਹਦੀਆਂ?
ਬੋਲਾ ਭੇਜ ਦੇ ਯਾਰ।
ਕਾਹਦੀਆਂ?
ਆਹ ਵੱਟਾਂ ਵੁੱਟਾਂ ਹੀ ਆਹ।
ਕੱਲ ਨੂੰ ਭੇਜ ਦਿੰਦੇ ਆ।
ਉੱਥੇ ਸਿਰੇ ਲੈ ਆਉਂਗਾ ਮੰਡ।
ਉਹ ਆ ਇਹਦਾ ਵੀ ਨੱਕਾ ਬੰਦ ਕਰ, ਪਾਣੀ ਪਈ ਜਾਂਦਾ ਉਰਲੀ ਸਾਈਡ ਆ।
ਇਹਨਾਂ ਨੂੰ ਹੁਣ ਕੰਪਿਊਟਰ ਕਰ ਲੈਣ ਦੇ ਪਹਿਲਾਂ।
ਕਿਹਨੇ ਕਰਨਾ?
ਬਿੰਦਰ ਆ। ਉਹ ਮਾਂ ਜੇ ਫਿਰ ਬਿੰਦਰ।
ਉਹ ਬਾਂਹ ਪੜਤੇ ਬਸ, ਮੂੰਗੀ ਰਹਿ ਗਈ ਅੱਜ ਤੋੜ ਕੇ ਬਸ ਕੱਲ ਨੂੰ।
ਅੱਛਾ, ਇਹ ਵੀ ਇਕੱਠਾ ਹੀ ਨਾਲੇ ਕਰ ਦੇਣਾ ਸਾਰੇ ਹੀ।
ਹਾਂ, ਹਾਂ।
ਇਕੱਠਾ ਹੀ ਹੋਣਾ ਫਿਰ, ਇੱਕ ਨਾਲ ਉੱਪਰ ਨੂੰ ਘੁੰਮੂਗਾ ਕਿ ਦੋ ਬਣਾਊਂਗਾ ਤੂੰ?
ਨਾ ਨਾ, ਇਹਨੇ ਉੱਧਰ ਵੀ ਕਰਨੇ ਆ।
ਆਹੋ।
ਉਹ ਤਾਂ ਕੱਲ ਨੂੰ ਕਰਦੇ।
ਬਸ ਠੀਕ ਆ।
ਜਾਂ ਜੇ ਸ਼ਾਮ ਟਾਈਮ ਹੋਇਆ, ਸ਼ਾਮ ਦੇਖ ਲੂੰਗੇ। ਬਾਕੀ ਮੰਡ ਵਾਲੇ ਵੀ ਦੇਖਦਾ ਮੈਂ ਸਲਾਹ ਵੀ।
ਜਗਦੀਪ ਦੇ ਵੀ ਕਹਿੰਦੇ ਤੇ ਚੱਲ ਜਗਦੀਪ ਕੱਲ ਨੂੰ ਮਾਰਦੀ।
ਕਰ ਲਈ। ਹੈਂ?
ਜਿਹੜੇ ਲਾਈਨ ਲੱਗ ਗਿਆ ਵਿੱਚ ਮਾਰੀ ਚੱਲ ਬਸ। ਐ ਟਾਈਮ ਸਾਜਰੇ ਜਾਏ ਕਰ ਯਾਰ।
ਉਹੀ ਤਾਂ ਕਹਿੰਦਾ ਵੀ 5 ਵਜੇ ਚਲੇ ਜਾਇਆ ਕਰ ਸਵੇਰੇ।
ਉਹ ਨਹੀਂ, ਬਸ ਠੀਕ ਆ ਜਿਹੜਾ
ਉਹ 2 ਘੰਟੇ ਟਾਈਮ ਹੈ, ਇਹਨੂੰ ਆਰਾਮ ਕਰ ਲਾ ਬੰਦਾ। ਨਾਲੇ ਤੇਲ ਤੂਲ ਠੰਡੇ ਹੋ ਜਾਂਦੇ, ਟਰੈਕਟਰ ਟਰੂਕਟਰ ਨੂੰ ਆਰਾਮ ਆ ਜਾਂਦਾ ਗੈਲੇ। ਹੈ ਕਿ ਨਹੀਂ?
ਉਹ ਤੇਲ ਵੀ ਬਾਈ ਗਰਮ ਹੁੰਦਾ ਏ।
ਤੇਲ ਬਹੁਤ ਗਰਮ ਹੁੰਦੇ ਟਰੈਕਟਰ।
ਤਾਂ ਹੋਣਾ ਹੀ ਆ, ਟੈਂਪਰੇਚਰ ਤਾਂ 45-46 ਊਂ ਹੋਇਆ ਵਾ। ਫੇਰ ਤੇਰਾ ਇਹ ਆ।
ਆਪਣਾ ਸਾਜਰੇ ਜਾਓ, ਦੁਪਹਿਰ ਨੂੰ 2-3 ਘੰਟੇ ਬੰਦ ਕਰ ਦਿਓ। ਆਰਾਮ ਨਾਲ ਬਹਿ ਜਾਓ, ਨਾਲੇ ਦਮ ਆ ਜਾਂਦਾ।
ਸ਼ਾਮ ਨੂੰ ਫੇਰ ਸਹੀ।
ਹੱਥ ਨਹੀਂ ਲੱਗਦਾ ਪਾਈਪਾਂ ਨੂੰ ਜਾਂ ਖੋਲ ਦੇ ਸ਼ਾਮ ਨੂੰ।
ਲੱਗਣਾ ਹੀ ਨਹੀਂ।
ਹੱਥ ਲੱਗਦਾ ਨਹੀਂ ਉਹਨਾਂ ਨੂੰ।
ਗਰਮ ਹੋਈਆਂ ਵੀ ਆ। ਇਹ ਤਾਂ ਤੇਰੇ ਹੱਥ ਦਾ ਜਾ ਸੀ ਮਰਜ਼ੀ ਨੂੰ ਲਾ ਕੇ ਦੇਖ ਲਈ, ਲਾ ਤੈਨੂੰ 5 ਮਿੰਟ ਹੋਏ ਹਲੇ।
ਇੱਕ ਮੈਂ ਇੱਕ ਚਿੱਪ ਲਿਆ ਕੇ ਲਾ ਦੇ।
ਇਹ ਸੀਟ ਬੰਦੀ ਬੈਠ ਹੁੰਦਾ।
ਹਾਂ, ਗੀਤਾ ਤੇ ਬਹੁਤ ਔਖਾ ਏ ਬਿੰਦਰ।
ਹਾਂ, ਮੇਰੇ ਇਹਦੀ ਬਲੂਟੂਥ ਨਹੀਂ ਚੱਲਦੀ ਫੋਨ ਦੀ।
ਕਹਿੰਦਾ ਮੇਰੇ ਦੀ ਬਲੂਟੁੱਥ ਨਹੀਂ ਚੱਲਦੀ, ਕਹਿੰਦਾ ਮੈਂ ਗੀਤ ਸੁਣਨੇ ਹੁੰਦੇ ਆ ਕਹਿੰਦਾ।
ਮੇਰਾ ਫੋਨ ਖਰਾਬ ਹੈ, ਫਿਰ ਮੈਂ ਆਪਣੇ ਬੈਠਾ ਰਹਿਣਾ ਉੱਪਰ, ਆਪ ਫੋਨ ਦੂਧ ਪੀ ਕੇ ਤੁਰ ਜਾਂਦਾ ਏ।
ਤੇ ਆਹੀ ਫੋਨ ਰੱਖ ਲੈ।
ਆਈਫੋਨ ਰੱਖ ਉੱਤੇ, ਤੂੰ ਫੇਰ ਕੀ ਕਰੂੰਗਾ?
ਉਹ ਮੈਂ ਚਿੱਪ ਲਿਆ ਕੇ ਲਾ ਦੇ ਇੱਕ ਪਈ ਹੋਣੀ।
ਚਿੱਪ ਹੈਗੀ ਤੇ ਉਹਨੇ ਪਤਾ ਨਹੀਂ ਕਿੱਥੇ ਗਈ ਯਾਰ। ਗੱਡੀ ਵਾਲੀ ਕਿੱਥੇ ਗਈ?
ਪਤਾ ਨਹੀਂ ਕਿੱਥੇ ਪਈਆਂ ਹੋਣੀਆਂ।
ਇਹੋ ਜਿਹਾ ਫੋਨ ਤਾਂ ਤੇਰੇ ਕੋਲ ਇੱਕ
ਨਹੀਂ ਹੋਣੀ ਹੈਗੀ।
ਇਹਨੂੰ ਵੀ ਚਾਹੀਦਾ ਯਾਰ ਇਹ ਜਿਹਾ ਫੋਨ।
ਬਾਈ ਮੇਰੀ ਪਨੀਰੀ ਦੇਖ ਤੂੰ, ਆ ਦੇਖ ਤੁਹਾਡੇ ਬਾਅਦ ਚੋਂ ਬੀਜੀ ਦੀ।
ਪਿੱਛੇ ਤੇ ਬੀਜੀ ਵੀ ਸਾਡੇ ਤੇ
ਠੀਕ ਆ ਤੇਰੀ।
ਆ ਦੇਖ,
ਬੀਜੀ ਕਿਕਣਾ ਇਹ ਉਦੋਂ ਤਾਂ ਤੂੰ ਬਾਪੂ ਦਾ ਲੜਦਾ ਤਾ।
ਇਹ ਬੀਜੀ ਤੰਗੜੀ ਮਾਰ ਕੇ ਮੈਂ ਇਹ ਫਿਰ ਬਾਇਆ ਹੋਇਆ ਤਾਂ ਰੂਟਾਵੀਟਰ ਨਾਲ, ਉਹ ਚ ਡਲਾ ਬਾਟ ਹੁੰਦਾ ਤਾ।
ਆਹ ਖੇਤ ਵੀ ਅੱਜ ਕਰਨਾ ਪੱਧਰ ਆਸ ਵੀ ਉਹ।
ਠੀਕ ਜੰਮੀ ਵੀ ਆ।
ਬਹੁਤ ਵਧੀਆ ਜੰਮੀ ਵੀ ਆ।
ਠੀਕ ਠੀਕ ਹੈ।
ਉਹ ਥੋੜਾ ਜਿਹਾ ਨੀਵੀਂ ਜਗ੍ਹਾ ਰਹਿ ਗਈ ਹੁਣ,
ਉਹ ਉੱਥੇ ਮਿੱਟੀ ਉਹ ਹੋ ਗਈ, ਚੱਕ ਹੋ ਗਈ ਸਾਤੇ।
ਉਹ ਨਾ ਡਲੇ ਡੁਲੇ ਜਾਏ ਬਾਹਰ ਕੱਢੀ ਗਏ ਆ।
ਉਹ ਡਲੇ ਨਹੀਂ, ਡਲੇ ਤਾਂ ਮੂਹਰੇ ਕੱਢੇ ਆ।
ਹਾਂ
ਉਹ ਉੱਥੇ ਜਿੰਦੇ ਨਾਲ ਮਿੱਟੀ ਲਾਈ ਮੈਂ ਕਰਮਜੀਤ ਨੇ, ਉੱਥੇ ਨੀਵਾਂ ਹੋ ਗਿਆ।
ਤਾਂ ਹੀ
ਪਨੀਰੀ ਤਾਂ ਹੈ ਵਧੀਆ ਹਰੀ ਮਾਰਦੀ।
ਹੈ। ਆਹ ਦੇ ਚਾਬੀ ਨੱਕੇ 'ਤੇ ਪਈ ਆ, ਕਹੀ ਉਹ ਪਈ ਆ, ਕੋਈ ਗੱਲ ਨਹੀਂ।
ਮੇਰੇ ਕਿੱਥੇ ਟਾਈਮ ਦਾ ਫਿਰ ਇੰਨਾ ਚਾਬੀ ਚੱਕਣ ਦਾ।
ਹਾਂ, ਚਾਬੀ ਚੱਕਣ ਦਾ ਵੀ ਟਾਈਮ ਨਹੀਂ ਚਾਹੀਦਾ ਤੇਰੇ ਬਿਨਾਂ।
ਹੋਰ।
ਦੇਖ ਲੈ, ਇਹਦੀ ਗੱਲ ਸਹੀ ਸੀ, ਉਧਰ ਇਹਨੇ ਸਹੀ ਡਾਇਲੋਗ ਮਾਰਿਆ ਤਾਂ
ਦੇਖ ਲੈ। ਆਓ ਫਿਰ। ਹਾਂ ਠੀਕ ਆ ਫਿਰ।
ਉਧਰ ਡਾਇਲੋਗ ਸਹੀ ਠੋਕ ਆ ਨਟ।
ਹਰਿਆਈ ਪੂਰੀ। ਮੈਂ ਕਹਿੰਦਾ ਇਹਨੂੰ ਭਰ ਦੇ, ਕਸਣਾ ਨਾਟੀ ਦਾ ਗਿਰ ਗਿਆ ਇਹ।
ਤੇਰਾ ਕਿੱਕਣਾ ਗਿਰ ਗਿਆ ਯਾਰ।
ਜਗਦੀਪ ਨੇ ਕਸੇ ਹੀ ਨਹੀਂ, ਮੈਨੂੰ ਲੱਗਦਾ ਘੱਟ ਕਸੇ ਇਦਣ।
ਜਦ ਉਹਨੇ ਛੇੜੇ ਤੇ ਆ ਵੀ ਢਿੱਲਾ ਹੈ,
ਹਾਂ ਹਾਂ,
ਹੱਦ ਹੋ ਗਈ ਸਾਲੀ।
ਕਸਾਈ ਨਹੀਂ ਹੋਈ ਨਟਾਂ ਦੀ ਕਾ।
ਆ ਵੀ ਢਿੱਲਾ ਹੈ।
ਲੈ ਸਾਰੇ ਢਿੱਲੇ ਪਏ ਆ ਇਹ।
ਮੈਂ ਕਿਆ ਕਰਾਂ ਹੁਣ?
ਚੱਲ ਕਾਸੀ ਹੁਣ
ਨਾਟ ਦੇਖ ਹੀ ਤਾਂ ਕਸਦੇ ਅੱਜ।
ਨਾਲੇ ਉਹਦੀ ਚੱਕ ਦੀ ਚੱਕ ਦੋ, ਢਿੱਲ ਜੀ ਚੱਕ ਦੋ ਇਹਦੀ, ਜਿਹੜਾ ਹਿਲਦਾ ਏ।
ਕਰਦੇ ਆ ਹੁੰਦਾ ਇਹਦਾ।
ਹਾਂ।
ਚੱਲ ਕੋਈ ਨਹੀਂ।
ਨਾਟ ਦੇਖੋ ਕੋਈ ਪਾਓ।
ਹੁਣ ਪਾਣੀ ਛੱਡਣ ਲੱਗੇ ਆ। ਪਹਿਲਾਂ ਭਾਈ ਭੱਜ ਗਈ ਲਾਈਟ,
ਹੈ
ਉਹਦਾ ਪ੍ਰੈਸ਼ਰ ਨਹੀਂ ਪਾਣੀ ਦਾ,
ਕਿਆ ਕਹਿੰਦਾ?
ਪਾਣੀ ਦਾ ਪ੍ਰੈਸ਼ਰ ਹੈ ਨਹੀਂ ਉਹਦਾ
ਉਹਦਾ ਜੀ ਗੇਟ ਵਾਲ ਛੱਡੂਗਾ ਤਾਂ ਹੀ ਆਊ।
ਉੱਥੇ ਤੇ।
ਹਾਂ ਹਾਂ ਛੱਡ ਦੇਣਾ ਹੁਣ ਆਇਆ।
ਲੈ ਭਾਈ ਤਕਨੀਕਾਂ ਤਕੜੀਆਂ ਲਾਈ ਵੀਆਂ।
ਤਕਨੀਕ ਬਾਤ ਹੈ ਨਾ ਬੜੀ।
ਉਹਦਾ ਠੀਕ ਆ। ਹੁਣ ਝੁੰਗੀ ਨੂੰ ਰੰਗ ਜਾਂ ਰੰਗ ਕਰ ਲੈ ਇਹਨੂੰ,
ਇਹ ਕੰਮ ਉਹ ਕਰੂੰਗੇ ਯਾਰ, ਹੁਣ ਟਾਈਮ ਤਾਂ ਲੱਗੇ ਨਾ।
ਉਹ ਜਰ ਲੱਗ ਗਈ ਉੱਪਰ।
ਕੁਸੇ ਨਹੀਂ ਉਸਨੂੰ ਕਰਾ ਦਿੰਦੇ। ਕਹਿੰਦਾ ਮੈਂ ਕੱਲ ਨੂੰ ਬਿੰਦੂ ਨੂੰ,
ਰੰਗ ਕਰਾ, ਰੰਗ ਕਰਾ ਕੇ ਉਹ ਕਰ ਦੇ ਆ।
ਬਿੰਦੂ ਨੂੰ ਕਹਿੰਦਾ ਕੱਲ ਨੂੰ ਰੰਗ ਪਿਆ ਉੱਪਰ ਉੱਪਰ ਮਾਰ ਦੂੰਗਾ, ਕਹਿੰਦੇ ਹੇੜਾ ਮਾਰ ਦੇਣਾ ਉਹਨੇ।
ਹੋਰ ਕਿਆ ਨਹੀਂ, ਘੋੜੀ ਲਿਆ ਆਪੇ ਕਰ ਦਿੰਦੇ ਆ। ਦੂਜੀ ਇਹ ਪਨੀਰੀ ਉਹ ਆ ਜਿਹੜੀ ਕਿ ਰੌਲੇ ਵਾਲੀ ਸੀਗੀ, ਸਾਰਾ ਵਧੀਆ ਹੀ ਜੰਮੀ ਹੈ। ਇਹਨੂੰ ਘੱਟ ਰੌਲਾ ਪਿਆ। ਉਰੇ ਕਹੀ ਗਏ ਵੀ ਪਾਣੀ ਦਾ ਦਾਣਾ ਹੰਢਾਤਾ, ਠੀਕ ਆ। ਉਹ ਦੇਖੋ, ਉਹ ਚ ਹੰਢਾਇਆ ਵਾ, ਇਹ ਚ ਜਮਾ ਘੱਟ ਹੈ। ਵੀ ਇਹ ਫਰਕ ਆ ਭਾਈ ਰੌਲੇ ਦਾ। ਖੋਲ ਦੇ, ਖੋਲ ਦੇ। ਅੱਜ ਆ ਗਿਆ, ਆ ਗਿਆ।
ਘੱਟ ਛੱਡਿਆ ਤੈਂ? ਘੱਟ ਛੱਡਿਆ? ਪਾਣੀ ਘੱਟ ਆ।
ਛੱਡ ਦੋ, ਗਾਹਾਂ ਜਾਂਦਾ, ਵਧੂਗਾ ਪਾਣੀ, ਗਾਹਾਂ ਨੂੰ ਜਾਂਦਾ ਹੋਣਾ ਹਲੇ ਪੈਪ 'ਚ।
ਅੱਛਾ, ਪ੍ਰੈਸ਼ਰ ਬਣੂਗਾ ਅਟਕ ਕੇ।
ਪ੍ਰੈਸ਼ਰ ਬਣ ਕੇ ਜਾਊ। ਆਈਆ। ਉਹ ਵੀ ਖੋਲ ਦਵਾਂ। ਵਧੀਆ ਨਹੀਂ ਹਲੇ ਹੈ। ਲੈ। ਉਹ ਬੱਲਾ। ਦੋ ਤਿੰਨ ਵਾਰੀ ਲਾਈਟ ਆ ਲਈ, ਹੁਣ ਹੋਰੇ ਭਰਨੀ, ਫਿਰ ਫੇਰ ਨੱਠ ਜਾਣੀ ਸਾਨੂੰ। ਹਾਂ।
ਨਾ, ਹੁਣ ਤਾਂ ਭਰ ਜਾਣਾ। ਕਿੰਨਾ ਟਾਈਮ ਲੱਗਣਾ?
ਪਾਣੀ ਘੱਟ ਆਉਂਦਾ ਯਾਰ, ਹਨਾ?
ਪਾਣੀ ਦਾ ਬਾਲ ਪੂਰਾ ਖੋਲਦਾ ਤੈਂ? ਪੂਰਾ ਖੋਲ ਬਾਲ ਨੂੰ, ਐ ਸਿੱਧਾ ਕਰਦੇ ਬਾਲ ਨੂੰ ਐ। ਨਾ, ਨਾ। ਸਿੱਧਾ ਖੋਲ, ਐਂ ਕਰ ਸਿੱਧਾ ਮੈਂ। ਆ ਗਿਆ, ਆ ਗਿਆ ਪੂਰਾ ਪਾਣੀ। ਤੇ ਬਾਲ ਨਹੀਂ ਖੋਲਿਆ। ਹਾਂ, ਛੱਡ ਦੇ ਬਸ, ਠੀਕ ਆ। ਹੁਣ ਘਟਾਈ।
ਬਸ ਦੋਏ ਭਰਨੀਆਂ, ਕੌਣ ਦੀ ਭਰਨੀ, ਉਹਨੂੰ ਸਵੇਰ ਨੂੰ ਦੇਖ ਦੂੰਗਾ। ਚਲਾ ਦੇਵਾਂ ਮਾੜਾ ਮਾੜਾ।
ਐਂਡ ਵਾਲੀ ਨੂੰ?
ਹਾਂ।
ਗਿੱਲਾ ਕਿਹਾ ਜਾ ਉਹ, ਗਿੱਲੀ ਦੇਖ ਤਾਂ ਬਾਈ, ਜੇ ਲੋੜ ਆ ਤਾਂ ਲਾਈਂ। ਨਹੀਂ, ਸਵੇਰੇ ਭਰੀਂ ਉਹਨੂੰ।
ਪਰਸੋਂ ਲਾਇਆ ਤਾ।
ਫਿਰ ਲਾ ਦੇ। ਲਾਈਂ ਪਤਲਾ ਪਤਲਾ ਹੀ ਪਰ।
ਪਤਲਾ ਪਤਲਾ ਹੀ ਲਾਉਂਗਾ।
ਦੋਹਾਂ ਛੱਡ ਦੇ ਅੱਛੇ ਨੂੰ ਵੀ।
ਦੋਹਾਂ ਨੂੰ ਛੱਡਤਾ। ਲੈ। ਮੈਂ ਦੋਹਾਂ ਨੂੰ ਛੱਡਤਾ, ਮਾਰਨਾ ਹੁਣ ਭਰ ਕੇ 2 ਮਿੰਟ, ਮੈਂ 10 ਮਿੰਟ ਬਾਅਦ ਮਾਰ ਚੱਕ ਦੇਣੇ ਫੱਟੇ।
ਹੋਰ ਕਿਆ?
ਹੈ ਕਿ ਨਹੀਂ? ਭਰ ਦੂੰਗਾ। ਕੱਲ ਬੱਟਾ ਸਾਫ਼ ਕਰਨੀ ਸੀ ਨਾਲ ਮੈਂ ਦੇਖਦਾ।
ਸੋਨੇ ਵਾਲੀ ਆ।
ਸਾਰੀਆਂ ਲੈ ਕੇ ਨਾ ਦਾਤੀ।
ਦਾਤੀ ਲੈ ਕੇ ਨਾ।
ਐ ਬਣਾਉਣੀ ਆ ਗੰਜੇ ਸਿਰ ਵਰਗੀਆਂ।
ਐਂ ਕਰਦੇ।
ਹੈਂ?
ਚਾਹੀਦੀ ਆ ਭਾਈ ਹੁਣ ਤਾਂ।
ਸਾਫ਼ ਹੋ ਜੂ। ਹਾਂ। ਕਿੱਦਾਂ?
ਕਿਆ ਹੋ ਗਿਆ?
ਠੀਕ ਆ?
ਹਾਂ, ਹਾਂ, ਠੀਕ ਹੈ ਯਾਰ।
ਵਧੀਆ, ਵਧੀਆ।
ਕਿਆ ਕਹਿੰਦੀ ਪਨੀਰੀ?
ਠੀਕ ਹੈ ਜੀ, ਲਾ ਦੇ।
ਲਾ ਦੇ?
ਹਾਂ।
ਨਹੀਂ, ਨਹੀਂ।
ਹਾਂ।
ਛਡਾਉਣਾ ਨਹੀਂ ਕਿਸੇ ਨੇ ਹਲੇ। ਪਨੀਰੀ ਦਾ ਕੋਈ ਪਨੀਰੀ ਦਾ ਸਾਈਡ ਹੋ ਜਾਣਾ ਵੀ ਮੈਂ ਤਾਂ ਭਾਈ ਇੱਕ ਵਾਰ ਗਿਆ ਤਾ ਤੈਨੂੰ।
ਅਜਾ ਮੇਰੀ ਗੱਲ ਸੁਣ ਲੈ। ਇਹ ਜਾਂ ਇਹਨੂੰ 5-6 ਦਿਨ ਤੇ ਤਿਆਰ ਹੋਣਾ ਇਹਨੇ।
ਨਾ, ਤਿਆਰ ਦੀ ਗੱਲ ਨਹੀਂ, ਹੁਣ ਲੇਜ਼ਰ ਕਰੇ ਹੋਏ ਤਾਂ ਲੱਗ ਤਾਂ ਜਾਊਗੀ, ਛਡਾਉਣੇ ਨਹੀਂ ਕਿਸੇ ਨੇ ਪਰ।
ਆਹ ਉਹੀ ਤਾਂ ਗੱਲ ਹੈ। 11 12 ਉਂਗਲ ਦੀ ਮਿਲੀ ਦੀ ਉੱਪਰ, 12 ਉਂਗਲ ਦੀ ਹੈ।
ਜੇ ਲਾਈਟ ਨਾ ਆਈ ਫੇਰ ਪੰਪ ਵਾਲਿਆਂ ਨੇ ਨਹੀਂ ਛੱਡਣੇ ਹੈਗੇ, ਉਹਨਾਂ ਨੇ ਫੜ ਲੈਣੇ।
ਆਹੋ।
ਦੋ ਪੰਗੇ ਹਲੇ। ਹਲੇ ਨੇਰੀ ਨੂਰੀ ਆ ਕੇ ਸੈੱਟ ਹੋਣਾ ਮੌਸਮ ਨੇ।
ਹਾਂ।
ਨਾ ਟਾਈਮ ਨਾਲ ਲਾਓ, ਟਾਈਮ ਨਾਲੇ।
ਇਹ ਤਾਂ ਹੁੰਦਾ ਹੀ ਹੁੰਦਾ। ਟਾਈਮ ਟਾਈਮ ਆ।
ਯਾਰ ਟਾਈਮ ਸਰਕਾਰ ਨੇ ਤਾਂ ਉਹ ਟਾਈਮ ਲਾਓ ਯਾਰ, ਲੋੜੇ ਨਹੀਂ ਹੈ।
ਉਹਦਾ ਸ਼ੁਕਰ ਹੈ ਯਾਰ। 15 ਨੂੰ ਲਾਈਟ ਛੱਡਣੀ ਨਾ ਇਹਨੂੰ, 18 ਤਰੀਕ ਤੇ ਲਾਉਣੀ ਹੈ।
16 17 ਤੱਕ, ਹਾਂ।
ਹਾਂ, 18 ਥਾਈ।
2-3 ਦਿਨ ਕੱਦੂ ਨੂੰ ਲੰਘ ਜਾਂਦੇ ਆ।
ਹਾਂ, ਮੰਡਵਾ 3-4 ਦਿਨ ਤੱਕ ਕੱਦੂ ਨੂੰ ਲੱਗ ਜਾਂਦੇ ਆ।
ਮੰਡ ਚ ਆਉਂਦੀ ਵੀ ਨਹੀਂ ਸਿੱਧੀ ਪੱਧਰੀ ਫੇ।
ਲੈ ਮੰਡਵਾ ਸੋਹਣੀ ਚੱਲਦੀ ਆ, ਆਹੀ ਲੜਦੀ।
ਨਾ ਨਾ, ਹੁਣੇ ਚੱਲਦੀ ਜਿੱਦਾਂ ਜੀਰੀ ਲਾਉਂਦੇ ਤੈਨੂੰ ਦੇਖੀ ਕੱਟ ਕਿੱਡਾ ਤਗੜਾ ਲੱਗਣਾ। ਇਹਨੇ ਕਹਿ ਦੇਣਾ ਇਹਨੇ ਬੂਟਾ ਗਿਰ ਗਿਆ ਜੀ।
ਐਡਾ ਜਿੰਦਾ ਲਾਤਾ ਪ੍ਰਧਾਨ ਨੇ ਖੇਤ ਕੋਲ।
ਅੱਛਾ।
ਐਡਾ ਇੱਧਰ ਅਲੱਗ, ਉੱਧਰ ਅਲੱਗ।
ਉਹ ਤਾਂ ਚੱਲ ਠੀਕ ਆ, ਲੋਡ ਘਟ ਜੂਗਾ ਵੀ ਕੋਈ ਸੋਚਣਾ ਲਾ ਜਾਵੇ।
ਜਿੰਦਾ ਕਾ। ਅੱਛਾ ਉਹਨੂੰ। ਠੀਕ ਹੈ ਜੀ।
ਰੱਖੇ ਗਈ ਹੋਰ ਗਈ ਆ।
ਨਾ ਨਾ, ਲਾਈਟ ਚੱਲਦੀ ਆ।